ਇਸ ਤੀਆਂ ਦੇ ਤਿਉਹਾਰ ਦੀ ਬਹੁਤ ਹੈਲਪ ਕੀਤੀ ਹੈ ਦਿਲੋਂ। ਤੇ ਇੱਧਰ ਕੁਲਵਿੰਦਰ ਸਿੰਘ ਜੀ ਦੁੱਗਲ ਸਾਡੇ ਭਾਜੀ, ਇਹ ਵੀ ਬੜੇ ਪਿਆਰੇ ਨੇ, ਜਿਨ੍ਹਾਂ ਦੀ ਅੱਜ ਸੇਵਕ ਟੀਵੀ ਚੌਵੀ ਚੈਨਲ ਦੇ ਜ਼ਰੀਏ ਕੁੱਲ ਦੁਨੀਆ ਦੇ ਵਿੱਚ ਅਸੀਂ ਲਾਈਵ ਦਿਖਾਉਣਾ ਪਿੰਡ BER KALAN ਦਾ ਇਹ ਤਿਉਹਾਰ। ਅੱਜ ਬੜੇ ਸੋਹਣੇ ਕੱਪੜੇ ਪਾਏ ਨੇ ਸਾਰੀਆਂ ਭੈਣਾਂ ਦੇ, ਸੱਜੀਆਂ ਵਜੀਆਂ ਨੇ, ਕਿਉਂਕਿ ਚਾਹੀਦਾ ਵੀ ਆ ਤੀਆਂ ਦਾ ਤਿਉਹਾਰ, ਇਦਾਂ ਹੀ ਵਧੀਆ ਲੱਗਦਾ। ਛੋਟੇ ਛੋਟੇ ਬੱਚੇ ਟਿੱਕੇ ਸਜਾਏ ਹੋਏ ਨੇ ਮੱਥਿਆਂ ਤੇ, ਕਿਆ ਬਾਤਾਂ ਨੇ, ਤੇ ਬਹੁਤ ਵਧੀਆ ਲੱਗਦਾ। ਅੱਜ ਢੋਲੀ ਵੀਰ ਤੁਹਾਡੇ ਤੇ ਕੰਮ ਖੜਾ, ਹੁਣ ਜਿੰਨਾ ਤੱਕ ਤੁਸੀਂ ਆਉਂਦੇ ਨਹੀਂ ਉਹਨਾਂ ਤੱਕ ਕੰਮ ਨਹੀਂ ਚੱਲਣਾ। ਤੇ ਬਹੁਤ ਵਧੀਆ ਇਦਾਂ ਹੀ ਆਪਾਂ ਨੇ ਦਾਇਰਾ ਬਣਾ ਕੇ ਰੱਖਣਾ। ਪੰਜਾਬ ਦੀਆਂ ਸੁੰਦਰ ਸੁੰਦਰ ਬੋਲੀਆਂ ਸਾਡੀਆਂ ਭੈਣਾਂ ਪਾਉਣਗੀਆਂ ਤੇ ਤੁਸੀਂ ਸਾਰੇ ਨੇ ਨੱਚ ਟੱਪ ਕੇ ਹਾਜ਼ਰੀ ਲਵਾਉਣੀ ਆ। ਜਿਹੜੇ ਪਿੱਛੇ ਨੇ ਉਹਨਾਂ ਨੂੰ ਬੇਨਤੀ ਆ ਉਹ ਵੀ ਅੱਗੇ ਨੂੰ ਆ ਜਾਣ, ਇਹ ਨਹੀਂ ਵੀ ਅੱਗੇ ਵਾਲੇ ਨਹੀਂ ਨੱਚਣਾ, ਜਿਹੜੇ ਪਿੱਛੇ ਵਾਲੇ ਨੇ ਜਵਾਕਾਂ ਨੂੰ ਗੋਦੀਆਂ ਤੋਂ ਲਾਹ ਦੇ, ਹੁਣ ਕੋਈ ਗੱਲ ਨਹੀਂ, ਇੱਕ ਦਿਨ ਨਾਲ ਕੁਝ ਨਹੀਂ ਹੁੰਦਾ, ਚੱਲਣ ਤੋਂ। ਅੱਜ ਨੱਚ ਟੱਪ ਕੇ ਹਾਜ਼ਰੀ ਲਾਉਣੀ ਸਾਰਿਆਂ ਨੇ। ਹਾਂਜੀ, ਢੋਲ ਵਾਲਾ ਵੀਰ ਆ ਗਿਆ ਜੀ, ਆਓ ਜੀ। ਸਾਡੀਆਂ ਭੈਣਾਂ ਧੀਮਾਨ ਸਿਸਟਰ ਜੀ।
Hello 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 hello. ਹਾਂਜੀ, ਸਾਰਿਆਂ ਤੋਂ ਪਹਿਲਾਂ ਥੋੜੀ ਜਿਹੀ ਸਪੇਸ ਬਣਾ ਲਓ ਸਾਰੇ ਜਣੇ, ਥੋੜਾ ਖੁੱਲੇ ਜਿਹੇ ਹੋ ਕੇ ਖੜਨਾ ਹੈ ਸਾਰਿਆਂ ਨੇ। ਹਾਂਜੀ, ਸਾਰਿਆਂ ਤੋਂ ਪਹਿਲਾਂ ਮੇਰੀਆਂ ਜਿੰਨੀਆਂ ਵੀ ਮਾਤਾਵਾਂ ਭੈਣਾਂ ਸਾਰੀਆਂ ਇੱਥੇ ਪਹੁੰਚੀਆਂ ਨੇ, ਸਾਡੇ ਭਾਬੀ ਜੀ ਹੋਰੀ, ਜਿੰਨੀਆਂ ਵੀ ਮੇਰੀਆਂ ਭਾਬੀਆਂ ਨੇ ਸਾਰੀਆਂ ਇੱਥੇ ਪਹੁੰਚੀਆਂ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਕਰਦੇ ਹਾਂ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਨੱਚ ਕੇ ਹਾਜ਼ਰੀ ਲਗਾਉਣੀ ਹੈ ਤੀਜ ਦੇ ਇਸ ਤਿਉਹਾਰ ਤੇ। ਤੇ ਹੁਣ ਆਪਾਂ ਨੇ ਕੀ ਕਰਨਾ ਕਿ ਦੋ ਦੋ ਜਣਿਆਂ ਨੇ ਆ ਕੇ ਨੱਚ ਕੇ ਇਸ ਤੀਜ ਦੇ ਤਿਉਹਾਰ ਨੂੰ ਹੋਰ ਸੋਹਣਾ ਬਣਾਉਣਾ ਹੈ। ਹਾਂਜੀ, ਥੋੜੀ ਥੋੜੀ ਸਪੇਸ ਬਣਾ ਕੇ ਨਾ ਸਾਰੇ ਜਣਿਆਂ ਨੇ ਵਾਰੀ ਵਾਰੀ ਸਰ ਨੱਚ ਕੇ ਹਾਜ਼ਰੀ ਲਗਾਉਣੀ ਹੈ। ਹੈਲੋ ਹੈਲੋ, ਵੋਲਿਊਮ ਅਪ ਕਰਿਓ ਭਾਜੀ। ਹੈਲੋ ਹੈਲੋ। ਹਾਂਜੀ, ਇੱਕ ਵਾਰੀ ਜ਼ੋਰਦਾਰ ਤਾੜੀ ਲਗਾ ਦਿਓ ਇਹਨਾਂ ਛੋਟੀਆਂ ਬੱਚੀਆਂ ਦੇ ਨਾਂ ਤੇ ਜਿਹੜੇ ਅੱਜ ਇੰਨੀਆਂ ਸੋਹਣੀਆਂ ਬਣ ਕੇ ਆਈਆਂ ਨੇ। ਤੇ ਹੁਣ ਕੀ ਕਹਿਣਾ ਹੈ ਕਿ ਦੋ ਦੋ ਜਣਿਆਂ ਨੇ ਨੱਚ ਕੇ ਕੀ ਕਹਿਣਾ ਹੈ? ਪਹਿਲਾਂ ਕੌਣ ਆਊਗਾ ਹੁਣ? ਤੁਸੀਂ ਆ ਜਾਓ। ਆਉਂਦਾ ਗਿੱਧਾ ਪਾਉਣਾ? ਆਉਂਦਾ? ਆਉਂਦਾ? ਆ ਜਾਓ, ਆ ਜਾਓ, ਆ ਜਾਓ। ਤੇ ਕੀ ਕਹਿਣਾ ਹੈ ਹੁਣ? ਹੋ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਹੋ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਉਹ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ। ਅੱਜ ਏਦਾਂ ਨਹੀਂ ਗੱਲ ਬਣਨੀ, ਕਿੱਦਾਂ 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 ਸੱਜਦਾ ਹੈ ਤੇ ਕੀ ਕਹਿਣਾ ਹੁਣ ਨੱਚ ਕੇ। ਹੋ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮਾਈਆ ਤੂੰ ਮੇਰੀ ਤੋਰ ਵੇਖਣੀ, ਜੇ ਮਾਈਆ ਤੂੰ ਮੇਰੀ ਤੋਰ ਵੇਖਣੀ। ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਹਾਂਜੀ, ਹੁਣ ਏਦਾਂ ਨਹੀਂ ਕਰਨਾ, ਵਾਰੀ ਵਾਰੀ ਸਿਰ ਸਾਰਿਆਂ ਨੇ ਆਉਣਾ ਹੈ। ਥੋੜੀ ਜਿਹੀ ਸਪੇਸ ਬਣਾ ਲੈਣੀ ਹੈ ਨਾ। ਬੜਾ ਪਿਆਰਾ ਸਾਰੇ ਨੱਚ ਕੇ ਹਾਜ਼ਰੀ ਲਗਾ ਰਹੇ ਨੇ। ਸੋ ਜੀ ਇਸ ਤੀਜ ਦੇ ਤਿਉਹਾਰ ਨੂੰ ਸਾਰੇ ਨੇ ਚਾਰ ਚੰਨ ਲਗਾਉਣੇ ਨੇ ਤੇ ਹੁਣ ਕੀ ਕਹਿਣੇ? ਉਹ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ। ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ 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 ਨੀ। ਵੇ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਉਹ ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਢੋਲਿਆ, ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਢੋਲਿਆ, ਉਹ ਚਾਵਲਾਂ ਦਾ ਪਾਣੀ ਮੈਂ ਤਾਂ ਬੂਹੇ ਅੱਗੇ ਡੋਲਿਆ, ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ। ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਉਹ ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਦੇਖੋ, ਏਦਾਂ ਨਹੀਂ ਕਰਨਾ, ਇੰਨੇ ਸੋਹਣੇ ਸੋਹਣੇ ਸੂਟ ਪਾਏ ਨੇ ਨਾ ਸਾਰਿਆਂ ਨੇ। ਹਾਏ ਤੁਹਾਡਾ ਸੂਟ, ਤੁਸੀਂ ਨੱਚ ਕੇ ਹਾਜ਼ਰੀ ਲਗਾਉਣੀ ਹੈ ਨਾ, ਏਦਾਂ ਨਹੀਂ ਕਰਨਾ, ਕਿਉਂਕਿ ਸਾਡੇ ਦੁੱਗਲ ਭਾਜੀ, ਸਾਰੀ ਪ੍ਰਬੰਧਕ ਕਮੇਟੀ ਨੇ ਇੰਨਾ ਪਿਆਰਾ ਅਰੇਂਜਮੈਂਟ ਕੀਤਾ ਤੇ ਨੱਚ ਕੇ ਆਜੋ। ਤੇ ਕੀ ਕਹਿਣਾ ਹੈ ਹੁਣ? ਹਾਂਜੀ, ਏਦਾਂ ਕਰੋ, ਥੋੜਾ ਥੋੜਾ ਪਿੱਛੇ ਹੋ ਜਾਓ, ਆਪਾਂ ਸਾਰੇ ਨੱਚ ਕੇ ਹਾਜ਼ਰੀ ਲਗਾਉਣੀ ਹੈ, ਥੋੜਾ ਥੋੜਾ ਪਿੱਛੇ ਹੋ ਜਾਓ। ਦੇਖੋ, ਹੁਣ ਕਹਿਣਾ ਨਾ ਪਵੇ ਹਨਾ, ਵਾਰੀ ਵਾਰੀ ਸਿਰ ਦੋ ਦੋ ਜਣਿਆਂ ਨੇ ਆਉਣਾ, ਦੋ ਤੋਂ ਵੱਧ ਵੀ ਆ ਸਕਦੇ ਹੋ, ਪਰ ਰੌਣਕ ਲਗਾਉਣੀ ਹੈ ਨਾ ਸਾਰਿਆਂ ਨੇ। ਤੇ ਕੀ ਕਹਿਣਾ? ਉਹ ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਚੀਚਾਂ ਕਰਕੇ ਉਡਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ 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 ਦਿਆਂਗੇ। ਵੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ। ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਚਾਂਦੀ ਦਾ। ਵੇ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਉਹ ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ। ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ। ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ। ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ। ਉਹ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਭੂ ਬਥੇਰਾ ਨੀ ਨਜ਼ਰ ਮਾਰ ਕੇ ਵੇਖ ਮੇਲਣੇ, ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ। ਵਾਹ ਜੀ ਵਾਹ। ਹੁਣ ਮੈਨੂੰ ਇਹ ਦੱਸੋ ਕਿ ਕਿਹੜਾ ਇੱਕ ਵੀ ਕਿ ਮੇਰੀ ਭੈਣ ਹੋਵੇ, ਮੇਰੀ ਮਾਤਾ ਹੋਵੇ, ਕੋਈ ਨਿੱਕੀ ਬੱਚੀ ਹੋਵੇ, ਇੱਕ ਬੋਲੀ ਪਾਉਣੀ ਹੈ ਬੜੀ ਸੋਹਣੀ, ਕੌਣ ਪਾ ਕੇ ਦੱਸੂਗਾ? ਵਾਹ ਜੀ ਵਾਹ।
ਚਲੋ ਆਪਾਂ ਸਾਰੇ ਪੰਜਾਬੀ ਐ, ਸਾਰੀ ਪੰਜਾਬੀ ਆਪਾਂ ਜੀ। ਭੈਣ ਜੀ, ਜਿੰਨਾ ਪੰਡਾਲ ਖੁੱਲਾ ਕਰਾਂਗੇ ਉਨੀ ਗੱਲ ਬਣਨੀ ਹੈ। ਥੋੜ੍ਹਾ ਜਿਹਾ ਖੁੱਲਾ ਕਰ ਲਈਏ ਆਪਾਂ, ਕਿਉਂਕਿ ਲੱਗਦਾ ਹਵਾ ਲੱਗਦੀ ਰਹੋ ਤੇ ਨਾਲੇ ਨੱਚਣਾ ਟੱਪਣਾ ਵਧੀਆ ਰਹੇਗਾ, ਜਿਹੜੀਆਂ ਸਾਡੀਆਂ ਭੈਣਾਂ ਗੇੜਾ ਦੇਣਗੀਆਂ। ਆ ਚਾਦਰ ਦਾ ਕੀ ਕਰਤਾ, ਖੁੱਲਾ ਪੰਡਾਲ ਬਣਾ ਕੇ ਰੱਖੀਏ ਆਪਾਂ, ਸਾਡੀ ਬੇਨਤੀ ਹੈ। ਇੱਕ ਬੱਚੀ ਨੇ ਬੋਲੀਆਂ ਪਾਉਣੀਆਂ ਨੇ ਕਹਿੰਦੇ।
ਉਹ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਜਿੰਦੜਾ ਹਾਲ ਮਾਏ ਮੇਰੀਏ, ਦੱਸ ਕਿਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ,
ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਹਾਂਜੀ, ਏਦਾਂ ਨਹੀਂ ਕਰਨਾ, ਗਰਮੀ ਬੜੀ ਆ ਨਾ। ਇੱਕ ਵਾਰੀ ਪਿੱਛੇ ਪਿੱਛੇ ਹੋ ਕੇ ਸਪੇਸ ਬਣਾ ਲੈਣੀ ਆ ਸਾਰਿਆਂ ਨੇ। ਥੋੜਾ ਥੋੜਾ ਹੋਰ ਪਿੱਛੇ ਹੋ ਜਾਣਾ, ਕਿਉਂਕਿ ਅਸੀਂ ਇੱਥੇ ਵੀ ਆਉਣਾ ਹੈ, ਅਸੀਂ ਤੁਹਾਡੇ ਨਾਲ ਨੱਚ ਕੇ ਵੀ ਹਾਜ਼ਰੀ ਲਗਾਉਣੀ ਹੈ। ਹਾਂਜੀ, ਪਿੱਛੇ ਪਿੱਛੇ ਨੂੰ ਹੋ ਕੇ, ਏਦਾਂ ਨਹੀਂ ਕਿਸੇ ਨੇ ਸੋਚਣਾ ਨਾ ਵੀ ਜੇ ਅਸੀਂ ਪਿੱਛੇ ਹੋ ਗਏ ਸਾਨੂੰ ਦਿਖਣੀ ਹੈ, ਅਸੀਂ ਤੁਹਾਡੇ ਕੋਲ ਆਪੇ ਆ ਜਾਣਾ। ਇੰਨੀ ਪਿਆਰੀ ਇੱਥੇ ਦੇ ਲੋਕ ਨੇ, ਇੱਥੇ ਸਾਡਾ ਸਾਰਾ ਪਰਿਵਾਰ ਹੀ ਹੈ। ਹਾਂਜੀ, ਹੁਣ ਸਪੇਸ ਬਣਾ ਕੇ ਰੱਖਣੀ ਹੈ ਨਾ ਸਾਰਿਆਂ ਨੇ। ਹੈਲੋ,
ਬੱਲੇ ਬੱਲੇ ਬਈ ਲੋਕਾਂ ਭਾਣੇ ਮੋਰ ਬੋਲਦੇ, ਬੱਲੇ ਬੱਲੇ ਬਈ ਲੋਕਾਂ ਭਾਣੇ ਮੋਰ ਬੋਲਦੇ, ਜਿੱਥੇ ਚਰਖਾ ਸੋਹਣੀਏ ਤੇਰਾ ਲੋਕਾਂ ਭਾਣੇ ਮੋਰ ਬੋਲਦੇ, ਜਿੱਥੇ ਚਰਖਾ ਸੋਹਣੀਏ ਤੇਰਾ ਲੋਕਾਂ ਭਾਣੇ ਮੋਰ ਬੋਲਦੇ।
ਹੈਲੋ,
ਹੈਲੋ, ਆ ਪਰਦੇ ਵੀਰੇ ਲਾ ਦਿਓ, ਇਧਰੋਂ ਹਵਾ ਆਵੇ ਥੋੜੀ ਜੀ, ਥੋੜੇ ਇੱਧਰ ਨੂੰ ਜੀ, ਪਿੱਛੇ ਨੂੰ ਸਰ, ਥੋੜ੍ਹਾ ਜਿਹਾ ਹੋ ਜੀ। ਹਾਂ।
ਹਾਂਜੀ, ਤੇ ਹੁਣ ਅਗਲੀ ਬੋਲੀ ਪਾਉਣੀ ਹੈ ਤੇ ਕੀ ਕਹਿਣੇ? ਉਹ ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਉਹ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਮੈਂ ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਮੈਂ ਦੱਸ ਕਿਹਦਾ ਕੱਢਾਂ।
ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ। ਸਾਨੂੰ ਨਾ ਕਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ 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 ਜ਼ਾਲਮਾ। ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ। ਸਾਨੂੰ ਨਾ ਕਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ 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 ਜ਼ਾਲਮਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਤੇ ਲਾ ਦੇ ਲਾ ਦੇ ਕਰਦਾ ਨੀ। ਹਾਂਜੀ, ਹੁਣ ਜਿੰਨੀਆਂ ਪਿੱਛੇ ਮੇਰੀਆਂ ਮਾਤਾਵਾਂ, ਭੈਣਾਂ ਤੇ ਭਾਬੀਆਂ ਖੜੀਆਂ, ਸਾਰਿਆਂ ਨੇ ਨੱਚ ਕੇ ਹਾਜ਼ਰੀ ਲਗਾਉਣੀ ਹੈ। ਹਾਂਜੀ, ਅੱਗੇ ਅੱਗੇ ਨੂੰ ਆ ਜਾਓ ਜਿਹੜੇ ਪਿੱਛੇ ਹਲੇ ਤੱਕ ਨੱਚ ਕੇ ਜਿਨ੍ਹਾਂ ਨੇ ਹਾਜ਼ਰੀ ਲਗਾਈ ਨਹੀਂ, ਕਿਉਂਕਿ ਇਹ ਤੀਜ ਦਾ ਤਿਉਹਾਰ ਹੈ, ਸਾਰਿਆਂ ਨੇ ਨੱਚ ਟੱਪ ਕੇ ਹਾਜ਼ਰੀ ਲਗਾਉਣੀ ਹੈ। ਹਾਂਜੀ, ਤੁਸੀਂ ਆ ਜਾਓ ਹੁਣ। ਤੇ ਥੋੜੀ ਥੋੜੀ ਫੇਰ ਦੁਬਾਰਾ ਤੋਂ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਸਪੇਸ ਬਣਾ ਕੇ ਰੱਖਣੀ ਹੈ। ਤੇ ਹੁਣ ਕੀ ਕਹਿਣਾ? ਹੈਲੋ। ਹੋ ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ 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 ਰਸਤਾ ਛੋੜ ਦਿਓ, ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ। ਤਾਈਏ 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 ਹੋ ਤਾਈਏ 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 ਹੋ ਤਾਈਏ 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 ਹੋ ਤਾਈਏ ਤਾਈਏ ਤਾਈਏ। ਧਰਤੀ ਪੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ ਅਸੀਂ ਮੇਲਣਾ ਜਾਈਏ, ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ। ਉਹ ਹਰਿਆ ਹਰਿਆ ਹਰਿਆ, ਉਹ ਹਰਿਆ ਹਰਿਆ ਹਰਿਆ, ਉਹ ਹਰਿਆ ਹਰਿਆ ਹਰਿਆ, ਉਹ ਹਰਿਆ ਹਰਿਆ ਹਰਿਆ। ਨੀ ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਨੀ ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਨੀ ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਅੱਜ ਘਰ ਬਾਬਲ ਦੇ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਤੇ ਹੁਣ ਕੀ ਕਹਿਣਾ ਹੈ? ਹਾਂਜੀ, ਇਸੇ ਤਰ੍ਹਾਂ ਦੋ ਦੋ ਜਣਿਆਂ ਨੇ ਆਉਣਾ ਹੈ ਤੇ ਕੀ ਕਹਿਣਾ ਹੈ? ਉਹ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਉਹ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਤੇ ਹੁਣ ਕੀ ਕਹਿਣਾ ਹੈ?
ਰਾਈ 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 ਨੀ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ, ਨੀ ਤੂੰ ਪਾ ਭੰਗੜਾ।
ਰੁੱਤ ਭੰਗੜੇ ਦੀ ਆਈ, ਨੀ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ, ਭੰਗੜਾ, ਰੁੱਤ ਭੰਗੜੇ ਦੀ ਆਈ।
ਇਹ ਵਾਰੀ ਵਾਰੀ ਵਰਦੀ ਖੱਟਣ ਗਿਆ ਸੀ, ਨੀ ਖੱਟ ਕੇ ਲਿਆਂਦਾ ਫੀਤਾ, ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਫੀਤਾ, ਨੀ ਇਹਨੇ
ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ।
ਨੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਪਾਵਾਂ ਨੱਚ ਲੈ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।